ਨਿਭਾਉਂਦਿਆਂ, ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਇਹ ਸਮਝਣਾ ਕਿ ਸਤ ਸੰਗਤ ਕਰਨੀ, ਗੁਰਬਾਣੀ ਪੜ੍ਹਨੀ, ਸੁਣਨੀ, ਇਹਦੇ ਨਾਲ ਵੀ ਮੇਰਾ ਮਨ ਟਿਕਣਾ ਹੈ। ਕੁਝ ਟਾਈਮ ਮੈਂ ਇੱਧਰ ਵੀ ਲਾਵਾਂ। ਇਸ ਕਰਕੇ ਯਤਨ ਕਰਨਾ ਹੈ ਆਪਾਂ ਹਾਜ਼ਰ ਹੋ ਕੇ। ਤੇ ਜਿਵੇਂ ਆਪ ਜੀ ਨੇ ਭਾਈ ਸਾਹਿਬ ਤੇਜਿੰਦਰ ਸਿੰਘ ਜੀ ਤੋਂ ਸਰਵਣ ਕੀਤੀ ਹੈ ਨਾ ਗੱਲ, ਬੜੀ ਪਿਆਰੀ ਕਹੀ ਉਹਨਾਂ ਨੇ ਕਿ ਗੁਰੂ ਨਾਨਕ ਸਾਹਿਬ ਨੇ ਜੋਗ ਨਹੀਂ ਸਿਖਾਇਆ, ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਗੁਰਸਿੱਖ ਜੋਗੀ ਬਣਾਏ, ਗੁਰਸਿੱਖ ਜੋਗੀ। ਕਹਿੰਦੇ ਤੂੰ ਨਾ ਜਦੋਂ ਕੀਰਤਨ ਕਰੇ ਪ੍ਰਾਣਾਂ ਤੋਂ ਕਰਿਆ ਕਰ, ਪ੍ਰਾਣਾਯਾਮ ਵਿੱਚ ਹੀ ਆ ਜਾਣਾ, ਵੱਖਰਾ ਨਹੀਂ ਕਰਨਾ ਪੈਣਾ। ਪ੍ਰਾਣਾਂ ਤੋਂ, ਪ੍ਰਾਣ ਨੇ ਨਾ ਜਿਹੜੇ ਤੇਰੇ, ਜਿਵੇਂ ਇੱਕ ਜਾਨ ਹੁੰਦੀ ਅੰਦਰੋਂ, ਜਦੋਂ ਤੂੰ ਕੀਰਤਨ ਕਰੇਗਾ ਪ੍ਰਾਣਾਯਾਮ ਵਿੱਚ ਹੀ ਹੋ ਜਾਣਾ।